ਤੇ ਵੀਰਿਓ, ਆਪਣੀ ਕਹਿੰਦੇ 26 ਦੀ ਜੀਰੀ ਜਿਹੜੀ ਕਹਿੰਦੇ ਮੀਂਹ ਨੇ ਖਰਾਬ ਕਰਤੀ ਤੇ ਸਾਰੀ ਮਾਰਤੀ, ਤੇ 3 ਕਿੱਲੇ ਆਪਾਂ ਲਾਏ ਸੀ ਤੇ ਹੁਣ ਦੇਖੋ ਉਹਨਾਂ ਦੀ ਵਹਾਈ ਚੱਲ ਰਹੀ ਆ। ਇਹ ਕਹਿੰਦੇ ਆਪਾਂ 26 ਲਾਈ ਸੀ ਵੀਰਿਓ, ਇਹ ਸਾਰੀ ਕਹਿੰਦੇ ਪਾਣੀ ਨੇ ਖਤਮ ਕਰਕੇ ਰੱਖਤੀ। ਤੇ ਹੁਣ ਨਾ ਆਪਾਂ ਕਹਿੰਦੇ ਇਹਦੀ ਦੁਬਾਰਾ ਕੱਦੋ ਕਰ ਰਹੇ ਆ। ਤੇ ਉਹ ਆਪਣਾ ਸਾਹਮਣੇ ਟਰੈਕਟਰ ਚੱਲ ਰਿਹਾ ਤੇ ਦੁਬਾਰਾ ਕੱਦੋ ਚੱਲ ਰਹੀ ਆ ਵੀਰੇ। ਇਹ ਹੁਣ ਇਹਦੇ ਚ ਆਪਾਂ ਲਾਵਾਂਗੇ 11-21। ਤੇ ਕਹਿੰਦੇ ਸਾਰੀ ਆ ਖਤਮ ਹੋ ਗਈ। ਤੇ ਹੁਣ ਇਹਦੇ ਚ ਆਪਾਂ 26 ਕਹਿੰਦੇ ਸਾਰੀ ਖਤਮ, ਤੇ ਹੁਣ ਆਪਾਂ 11-21 ਝੋਨਾ ਲਾਵਾਂਗੇ ਇਹਦੇ ਚ। ਤੇ ਆ ਵੀਰੋ ਦੇਖੋ, 26 ਦੀ ਕਹਿੰਦੇ ਵਹਾਈ ਹੋ ਗਈ ਤੇ ਹੁਣ ਆਪਾਂ ਇਹਦੇ 'ਚ 11-21 ਜੀਰੀ ਲਾਵਾਂਗੇ। ਤੇ ਇੱਧਰ ਆਪਾਂ 17-18 ਲਾਈ ਸੀ, ਇਹ ਕਿੱਲਾ ਵੀ ਆਪਾਂ ਵਾਹਣਾ ਹੁਣ। ਕਹਿੰਦੇ ਰੱਬ ਨੇ ਸਾਰੀ ਖਤਮ ਕਰਤੀ ਹੁਣ ਤੇ ਦੁਬਾਰੇ ਜੀਰੀ ਕੱਦੋ ਕਰਨ ਲੱਗੇ ਆ। ਤਾਂ ਵੀਰੋ, ਅੱਜ ਤੁਹਾਨੂੰ ਦਿਖਾਉਂਦੇ ਆ ਪਿੰਡ ਦੌਲਤਪੁਰ। ਤੇ ਅੱਜ ਆਪਾਂ ਆਏ ਆਪਣੇ ਚੁਬਾਰੇ ਤੇ ਚੜ੍ਹ ਕੇ ਤੇ ਪਿੰਡ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਲਓ ਬਈ, ਆਪਣਾ ਐਡਾ ਪਿੰਡ ਆ, ਪਿੰਡ ਦੌਲਤਪੁਰ ਆ ਇਹ। ਤੇ ਉਹ ਸਾਹਮਣੇ ਆਪਣਾ ਮੰਦਿਰ ਆ, ਦੇਖ ਲਓ ਵੀਰੇ। ਤੇ ਉਹ ਸਾਹਮਣੇ ਦੇਖ ਲਓ ਆਪਣੇ ਖੇਤਾਂ 'ਚ ਕਹਿੰਦੇ ਹੁਣ ਤੱਕ ਪਾਣੀ ਓ ਪਾਣੀ ਚੱਲ ਰਿਹਾ, ਤੁਹਾਨੂੰ ਦਿਖਾਇਆ ਸੀ ਮੈਂ ਪਹਿਲਾਂ ਵੀਡੀਓ 'ਚ। ਉਹ ਦੇਖੋ ਵੀਰੇ, ਉਹ ਪਾਣੀ ਪਾਣੀ, ਹੁਣ ਤੱਕ ਉਤਰਿਆ ਨਹੀਂ ਪਾਣੀ। ਸਾਰੇ ਲੋਕ ਕਹਿੰਦੇ ਪਾਣੀ ਉਤਰਨ ਦਾ ਇੰਤਜ਼ਾਰ ਕਰ ਰਹੇ ਆ ਤੇ ਜਦੋਂ ਉਤਰੇਗਾ ਤੇ ਝੋਨਾ ਦੁਬਾਰਾ ਲਾਈਏ। ਤੇ ਉੱਧਰ ਵੀ ਦੇਖ ਲਓ ਵੀਰੇ, ਪਾਣੀ ਪਾਣੀ। ਤੇ ਇੱਕ ਬਾਈ ਉਹ ਖੜਿਆ ਉੱਪਰ ਦੇਖ ਰਿਹਾ ਪਾਣੀ ਵੱਲ। ਤੇ ਚਾਰੇ ਪਾਸੇ ਕਹਿੰਦੇ ਪਾਣੀ ਪਾਣੀ ਹੋਇਆ ਪਿਆ, ਪਾਣੀ ਤੋਂ ਬਿਨਾਂ ਕੁਝ ਨਹੀਂ ਦਿਖ ਰਿਹਾ। ਤਾਂ ਵੀਰੋ, ਦੌਲਤਪੁਰ ਦੇ ਵਿੱਚ ਕਹਿੰਦੇ JCB ਚੱਲਦੀ ਹੋਈ ਤੇ ਸਫਾਈ ਹੋ ਰਹੀ ਆ ਪੁਲੀ ਦੀ ਪੂਰੀ। ਤਾਂ ਵੀਰੋ, ਦੇਖ ਸਕਦੇ ਹੋ ਆਪਾਂ ਲਾਤੀ ਦੁਬਾਰਾ ਜੀਰੀ। ਪਹਿਲਾਂ ਤੁਹਾਨੂੰ ਪਤਾ ਹੀ ਹੈ ਰੱਬ ਨੇ ਮਾਰਤੀ ਸੀ। ਤੇ ਇੱਧਰ ਆਪਣਾ ਕਿੱਲਾ ਲਾਤਾ ਆਪਾਂ ਨੇ 26 ਦਾ, ਇਹ ਵੀ 26 ਦਾ। ਤੇ ਆਹ ਦੇਖ ਲਓ ਕੀ ਹਾਲ ਹੋਇਆ ਪਿਆ ਜੀਰੀ ਦਾ। ਤੇ ਇਹਨੂੰ ਭਈਏ ਦੁਬਾਰਾ ਲਾ ਰਿਹਾ, ਉਹ ਦੇਖੋ। ਤੇ ਆਹ ਵੀ ਆਪਾਂ ਲਵਾ ਰਹੇ ਹਾਂ 26 ਦਾ। ਤੇ ਆਹ ਬਹੁਤ ਦੇਖ ਲਓ ਆਪਣੀ ਵੀਡੀਓ, ਇਹ ਲਿਆਂਦੀ ਬਹੁਤ ਦੂਰ ਤੋਂ ਪੱਟ ਕੇ ਆਪਾਂ।
ਵੀਰੇ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਰੱਬ ਨੇ ਪਿੰਡ ਦੌਲਤਪੁਰ ਦੇ ਵਿੱਚ ਫੇਰ ਪਾਣੀ ਪਾਣੀ ਕਰਤਾ ਤੇ ਕਿਸਾਨਾਂ ਨੇ ਬਹੁਤ ਕਹਿੰਦੇ ਪਤਾ ਨਹੀਂ ਕਿੱਥੋਂ ਕਿੱਥੋਂ ਪਨੀਰੀ ਲਿਆ ਕੇ, ਮੁੱਲ ਲਿਆ ਕੇ, ਦੂਰੋਂ ਦੂਰੋਂ ਪਨੀਰੀ ਲਿਆ ਕੇ ਕਹਿੰਦੇ ਦੂਜੀ ਵਾਰ ਜੀਰੀ ਲਗਾਈ ਸੀ ਤੇ ਹੁਣ ਰੱਬ ਨੇ ਫੇਰ ਦੁਬਾਰਾ ਸਾਰੀ ਜੀਰੀ ਕਹਿੰਦੇ ਖਤਮ ਕਰਕੇ ਰੱਖਤੀ ਤੇ ਲੋਕ ਬਹੁਤ ਹੋ ਰਹੇ ਆ ਵੀਰੇ ਤੰਗ। ਤੇ ਰੱਬ ਦੇਖੋ ਇਹ ਕੀ ਕੀ ਕਰੇਗਾ। ਸਵੇਰ ਦਾ ਮੀਂਹ ਪੈ ਰਿਹਾ ਵੀਰੇ। ਆਹ ਦੇਖੋ ਵੀਰੇ, ਦੇਖੋ ਹਾਲ, ਹਾਲ ਦੇਖੋ ਪਿੰਡ ਦੌਲਤਪੁਰ ਦਾ ਹਾਲ। ਇਹ ਆਹ ਮੁੰਡੇ ਦਾ ਮੋਟਰਸਾਈਕਲ ਹੀ ਡੁੱਬ ਗਿਆ ਤੇ ਮੈਂ ਵੀ ਪੂਰਾ ਡੁੱਬ ਗਿਆ ਵੀਰੇ, ਗੋਡੇ ਗੋਡੇ ਪਾਣੀ ਚੜ੍ਹ ਗਿਆ। ਤੇ ਆਹ ਦੇਖੋ ਵੀਰੇ, ਇਹਦਾ ਮੋਟਰਸਾਈਕਲ ਡੁੱਬਣੇ 'ਚ ਬਸ ਥੋੜ੍ਹਾ ਜਿਹਾ ਹੀ ਸਮਾਂ ਰਹਿ ਗਿਆ। ਆਹ ਦੇਖੋ ਪਿੰਡ, ਬਹੁਤ ਹੀ ਬੁਰਾ ਹਾਲ ਹੋ ਗਿਆ ਪਿੰਡ ਦਾ ਤੇ ਆਸੇ-ਪਾਸੇ ਕੁਝ ਨਜ਼ਰ ਨਹੀਂ ਆ ਰਿਹਾ ਸਿਰਫ ਪੌਦਿਆਂ ਤੋਂ ਬਿਨਾਂ। ਤੇ ਉਹ ਟਰੈਕਟਰ ਵੀ ਦੇਖ ਲਓ ਕਿੰਨਾ ਡੁੱਬਦਾ ਤੇ ਉਹਨੂੰ ਵੀ ਸੜਕ ਨਹੀਂ ਦਿਖ ਰਹੀ। ਤੇ ਇੱਧਰ ਦੇਖੋ ਮੁੰਡੇ ਦਾ ਮੋਟਰਸਾਈਕਲ, ਮੋਟਰਸਾਈਕਲ ਹੀ ਡੁੱਬ ਗਿਆ ਇਹਦਾ। ਦੇਖੋ ਇਹ ਤੁਰ ਕੇ ਜਾ ਰਿਹਾ। ਬਹੁਤ ਹੀ ਬੁਰਾ ਹਾਲ ਹੈ। ਬਾਰਿਸ਼ ਪਰਸੋਂ ਦੀ ਕਹਿੰਦੇ ਨਹੀਂ ਰੁਕ ਰਹੀ ਤੇ ਪਿੰਡ 'ਚ ਹੋ ਗਿਆ ਬੁਰਾ ਹਾਲ ਤੇ ਪਿੰਡ ਵਾਲੇ ਹੋ ਗਏ ਬਹੁਤ ਪਰੇਸ਼ਾਨ। ਪਿੰਡ ਦੌਲਤਪੁਰ 'ਚ ਬਹੁਤ ਹੀ ਬੁਰਾ ਹਾਲ ਕਹਿੰਦੇ ਲੋਕਾਂ ਦਾ। ਤੇ ਆਹ ਦੇਖੋ ਵੀਰੇ, ਮੋਟਰਸਾਈਕਲ ਡੁੱਬ ਗਿਆ ਤੇ ਇੰਨਾ ਇੰਨਾ ਪਾਣੀ ਹੈ, ਸੜਕ ਆ, ਸੜਕ ਦੇ ਉੱਤੇ ਜਾ ਰਿਹਾ ਮੁੰਡਾ ਤੇ ਐਨਕਾਂ ਹੁਣ ਤੱਕ ਨਹੀਂ ਲਾਈਆਂ ਮੁੰਡੇ ਨੇ। ਤੇ ਇੱਧਰ ਦੇਖੋ ਵੀਰੇ, ਕੁਝ ਨਹੀਂ ਦਿਖਦਾ ਬਿਨਾਂ ਪੌਦਿਆਂ ਤੋਂ। ਤੇ ਇੱਧਰ ਦੇਖੋ ਪਿੰਡ ਆ ਤੇ ਬਹੁਤ ਹੀ ਬੁਰਾ ਹਾਲ ਆ, ਚਾਰੇ ਪਾਸੇ ਪਾਣੀ, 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 ਹੋਰ ਕੁਝ ਨਹੀਂ ਦਿਖ ਰਿਹਾ। ਬਾਰਿਸ਼ ਕਹਿੰਦੇ ਰੁਕਣ ਦਾ ਨਾਂ ਨਹੀਂ ਲੈ ਰਹੀ। ਤੇਰੀ ਪੌਦ ਦੇਖੋ ਕਿਵੇਂ ਰੁੜਦੀ ਜਾ ਰਹੀ ਆ ਤੇ ਇਹਨੂੰ ਫੜੋ ਜਲਦੀ ਜਲਦੀ। ਉਹ ਦੇਖੋ ਕਿੰਨੀ ਪੌਦ ਜਾ ਰਹੀ ਆ ਤੇ ਉਧਰ ਇੱਕ ਮੁੰਡਾ ਵੀ ਤਿਰਦਾ ਆ ਰਿਹਾ ਛੋਟਾ ਜਿਹਾ, ਉਹਨੂੰ ਫੜੋ ਜਾ ਕੇ। ਤੇ ਇੱਧਰ ਸੌਰਵ, ਤੇ ਕਿਵੇਂ ਲੱਗ ਰਿਹਾ ਵੀਰੇ?
ਉਹ ਪਾਣੀ ਬਹੁਤ ਆ ਗਿਆ, ਕਣਕ ਜੀਰੀ ਖਰਾਬ।